ਬਾਬੇ ਮੈਂ ਅੰਦਰ ਆਇਆ ਤੂੜੀ ਭਰਨ ਹਨਾ, ਮੈਂ ਕਿਹਾ ਚੱਲ ਕੱਲ੍ਹ ਨੂੰ ਸਾਡੇ ਵਿਆਹ ਆ ਮੁੰਡੇ ਦੇ ਭੈਣ ਦਾ, ਤੇ ਮੈਂ ਕਿਹਾ ਕੱਲ੍ਹ ਨੂੰ ਚੱਲ, ਮੰਮੀ ਕਹਿੰਦੀ ਜਾਣਾ ਹੈ ਘੜੀ ਜਾਇਆ। ਮੈਂ ਕਿਹਾ ਅੱਜ ਭੋਗ ਤੇ ਵੀ ਨਹੀਂ ਜਾ ਹੋਇਆ, ਮੈਂ ਤੁਹਾਨੂੰ ਪਤਾ ਦਿੱਲੀ ਕਰਕੇ ਟਾਇਰਡ ਜਿਹਾ ਹੋ ਗਿਆ ਸੀਗਾ। ਤੇ ਮੈਂ ਅੰਦਰ ਤੂੜੀ ਭਰਨ ਆਇਆ, ਇੱਥੇ ਕੁੱਤਾ ਮਰਿਆ ਪਿਆ ਅੰਦਰ। ਇਹ ਪਤਾ ਨਹੀਂ ਵਿਚਾਰਾ ਕਿੱਦਾਂ ਮਰ ਗਿਆ, ਜਦੋਂ ਠੰਡ ਦੇ ਨਾਲ ਪਤਾ ਨਹੀਂ, I don't know. ਠੰਡ ਤਾਂ ਇੰਨੀ ਫੇਰ ਵੀ ਹੈ ਨਹੀਂ ਕਿ ਆਕੜ ਜਿਹਾ ਪਿਆ ਹੈ ਨਾ ਉਹਦੇ ਵਿਚਾਰਾ। ਮੈਂ ਤਾਂ ਇਹਨੂੰ ਹਿਲਾਇਆ ਵੀ, ਮਰ ਗਿਆ ਆ, ਦੇਖੀ ਮਰ ਗਿਆ ਆ। ਉਹ ਮੇਰਾ ਮਨ ਖਰਾਬ ਜਿਹਾ ਹੋ ਗਿਆ, ਮੈਂ ਕਿਹਾ ਯਾਰ ਇਹ ਪਤਾ ਨਹੀਂ ਕਿੱਦਾਂ ਮਰ ਗਿਆ ਵਿਚਾਰਾ, ਪਤਾ ਨਹੀਂ ਹੁਣ I don't know ਭੁੱਖ ਨਾਲ ਮਰ ਗਿਆ। ਪਰ ਜਿਹੜੇ ਬਾਹਰ ਆ ਕੁੱਤੇ ਘੁੰਮਦੇ ਇੱਥੇ ਵਾਹਵਾ, ਮੈਂ ਇਹ ਪਾ ਦਿੰਦਾ ਹੁੰਦਾ ਉਹਨਾਂ ਨੂੰ ਰੋਟੀ ਰਾਟੀ ਵੀ, ਬ੍ਰੈਡ ਵੀ। ਇਹ ਪਤਾ ਨਹੀਂ ਕਿੱਦਾਂ, ਇਹ ਤਾਂ ਮੈਂ ਦੇਖਿਆ ਨਹੀਂ, ਕਿਉਂਕਿ ਹੁਣ ਥੋੜ੍ਹੇ ਕੁ ਟਾਈਮ ਹੋ ਗਿਆ ਹੈ ਨਾ, ਮੈਂ ਕੋਈ ਕੰਮ ਨਹੀਂ ਕੀਤਾ ਹੈ ਨਾ ਕਿ ਮੈਂ ਜਦੋਂ ਘਰੇ ਹੋਵਾਂ ਫੇਰ ਹੀ ਕਰਦਾ ਹੁੰਦਾ ਮਾੜਾ ਮੋਟਾ, ਨਹੀਂ ਤਾਂ ਕਰ ਲੈਂਦੇ ਘਰਦੇ ਆਪ ਹੀ। ਅਤੇ ਮੈਂ ਆਪਣੇ ਕੰਮਾਂ 'ਚ ਬਿਜ਼ੀ ਸੀਗਾ, ਕਿਉਂਕਿ ਆਗ ਪਾਉਂਦੇ ਸੀ ਹੁਣ ਕਮਾਦੀ ਵਾਲੇ ਆਗ ਨਹੀਂ, ਕਿਉਂਕਿ ਤੂੜੀ ਘੱਟ ਗਈ, ਤੁਹਾਨੂੰ ਪਤਾ ਮੂਹਰੇ ਹਜੇ ਟਾਈਮ ਹੈਗਾ ਤੂੜੀ ਬਣਨ 'ਚ, ਅਤੇ ਤੂੜੀ ਮੁੱਕ ਜਾਂਦੀ, ਉਸ ਹਿਸਾਬ ਨਾਲ ਕਿ ਥੋੜ੍ਹੇ ਕੁ ਟਾਈਮ ਆਗ ਪਾਈ ਜਾਂਦੇ ਸੀਗੇ ਵਿੱਚ ਹਰਾ ਪਾ ਕੇ ਰਲਾ ਕੇ, ਜਿੱਦਾਂ ਆਗਾਂ ਦੇ ਨਾਲ ਦੁੱਧ ਵੀ ਵਧੀਆ ਹੋ ਜਾਂਦਾ ਨਾ, ਅਤੇ ਉਹ ਪਾਈ ਜਾਂਦੇ ਸੀ। ਇੱਧਰ ਨੂੰ ਮੈਨੂੰ ਲੱਗਦਾ ਕੋਈ ਆਇਆ ਹੀ ਨਹੀਂ। ਹੁਣ ਮੇਰੇ ਆ ਕੇ ਮੇਰਾ ਦਿਲ ਨਹੀਂ ਕੀਤਾ ਅੱਜ ਕਿੰਨੇ ਦਿਨਾਂ ਬਾਅਦ ਕੰਮ ਕਰਨ ਕਰਕੇ ਨਾ ਮਨ ਹੈ ਨਹੀਂ ਗਾ ਕੰਮ ਕਰਨ 'ਚ, ਲਾਈਕ ਪੂਰੀ ਤਰ੍ਹਾਂ ਇੱਦਾਂ ਵੀ ਨਹੀਂ ਕਿ ਕਰਨਾ ਕੰਮ ਤਾਂ ਕਰਨਾ ਹੀ ਪੈਂਦਾ ਤੁਹਾਨੂੰ ਪਤਾ, ਪਰ ਉਹ ਫੀਲਿੰਗ ਹੋਰ ਤਰ੍ਹਾਂ ਸੀਗੀ। ਮੈਂ ਚੱਲ ਤੂੜੀ ਪਾ ਦਿੰਦੇ ਹਰਾ ਕੁਤਰ ਕੇ, ਤੂੜੀ ਪਾ ਕੇ ਕੰਮ ਨਿਬੇੜਦਾ। ਜਦੋਂ ਮੈਂ ਇੱਧਰ ਆਇਆ ਅਤੇ ਮੈਨੂੰ ਪਹਿਲਾਂ ਲੱਗਾ, ਮੈਂ ਕਿਹਾ ਬੱਕਰੀ ਦਾ ਬੱਚਾ ਆ ਕਾਲਾ ਜਿਹਾ, ਫਿਰ ਕੁੱਤਾ ਨਿਕਲਿਆ ਇਹ। ਹੁਣ ਦੇਖਦਾ ਪੱਠੇ ਪਾ ਕੇ ਟੋਆ ਪੱਟਣਾ ਪੈਣਾ, ਟੋਆ ਪੱਟ ਕੇ ਲੂਣ ਲਾਣ ਪਾ ਕੇ ਕੱਪੜੇ ਨਾਲ ਨਾ ਫੇਰ ਇਹਦੀ ਕਰਦੇ ਹਾਂ ਸ਼ਾਂਤੀ ਦੀ ਅਰਦਾਸ ਵਿਚਾਰੇ ਦੀ, ਕੋਈ ਹੋਰ ਪਰਮਾਤਮਾ ਇਹਨੂੰ ਜੂਨੇ ਪਾਵੇ। ਚੁਰਾਸੀ ਲੱਖ ਭੋਗ ਕੇ ਕਹਿੰਦੇ ਜੂਨ ਮਿਲਦੀ। ਆਪਾਂ ਵੀ ਪਹਿਲਾਂ ਇੱਦਾਂ ਹੀ ਸੀਗੇ, ਦੇਖ ਲਓ ਕੋਈ ਆਪਾਂ ਆਪਾਂ ਮੇਰੇ ਵਰਗਾ ਕੋਈ ਕੁੱਤਾ ਹੋਣਾ, ਬਿੱਲੀ ਹੋਣੀ ਹੈ ਇੱਦਾਂ ਲਾਈਕ ਕੁਛ ਸਮਥਿੰਗ that ਹੈ ਨਾ। ਅਤੇ ਚੁਰਾਸੀ ਲੱਖ ਭੋਗ ਕੇ ਆਹ ਜੂਨ ਮਿਲਦੀ ਆਪਾਂ ਨੂੰ ਕਹਿੰਦੇ। ਸੋ ਇਹ ਵਿਚਾਰਾ ਹੁਣ ਹੋਰ ਜੂਨੇ ਪੈ ਗਿਆ ਹੋਣਾ, ਪਰ ਬਹੁਤ ਮਾੜੀ ਗੱਲ ਹੋਈ। ਪਤਾ ਨਹੀਂ ਯਾਰ ਕਿੱਦਾਂ ਮਰ ਗਿਆ, ਮੈਂ ਸਮਝ ਨਹੀਂ ਲੱਗਣ ਡਈ ਇਹ, ਜਾਂ ਇਹਦੇ ਕੁਛ ਲੜ ਗਿਆ। ਇੱਥੇ ਸੱਪ ਸੁੱਪ ਵੀ ਆ ਨਾ, ਕਿਉਂਕਿ ਆਹ ਦੇ ਇੱਥੇ ਸੱਪ ਤੁਹਾਨੂੰ ਪਤਾ ਹੀ ਆ ਤੂੜੀ ਵਾਲਿਆਂ 'ਚ ਬੜੇ ਜਾਂਦੇ ਸੱਪ ਹੈ ਨਾ, ਜਾਂ ਸੱਪ ਲੜ ਗਿਆ ਇਹਦੇ ਜਾਂ ਕੋਈ ਹੋਰ ਗੱਲ ਹੋਈ ਹੈ, ਪਤਾ ਨਹੀਂ, I don't know. ਇੱਕ ਬਾਬੇ ਉਹ ਵੀ ਦੇਖੋ ਕਿੰਨਾ ਖਤਰਨਾਕ ਆ, ਉਹਦੇ ਬਾਲੇ ਉੱਪਰੋਂ ਡਿੱਗਣ ਵਾਲੇ ਆ, ਧਿਆਨ ਨਾਲ ਆਉਣਾ ਪੈਂਦਾ ਉਰੇ, ਕਰਾਈਏ ਸਹੀ ਇਹ ਵੀ। ਬਾਕੀ ਤਾਂ ਸਹੀ ਆ, ਇੱਧਰ ਆ ਦੇ ਡਿੱਗ ਪਏ ਆ। ਇਹ ਡਬਲ ਪਰਤ ਆ, ਦੇਖ ਲਓ ਉੱਪਰ ਜਿਹੜੀਆਂ ਇੱਟਾਂ ਡਿੱਗੀਆਂ ਡਿੱਗੀਆਂ ਆ, ਗਾਂਹ ਉੱਪਰ ਹੋਰ ਵੀ ਇੱਟਾਂ ਹੈਗੀਆਂ ਉਹਦੇ ਸਾਹਮਣੇ, ਡਬਲ ਪਰਤ ਆ, ਪਰ ਫੇਰ ਵੀ ਧਿਆਨ ਰੱਖਣਾ ਚਾਹੀਦਾ ਨਾ ਇਹਦਾ ਕਰਾਵਾਂ ਯਾਰ। ਮੰਮੀ ਨੂੰ ਕਹਿੰਦਾ ਹੋਰ ਕਿਤੇ ਛੱਤ ਅੰਦਰ ਆਈਏ ਤੇ ਛੱਤ ਸਾਡੀ ਸਿਰ 'ਤੇ ਹੋਵੇ। ਤੇ ਇਹਦਾ ਬਹੁਤ ਮੈਨੂੰ ਹੋਇਆ ਵਿਚਾਰੇ ਦਾ ਕੁੱਤੇ ਦਾ। ਚਲੋ ਕਰ ਲਈਏ ਗਾਇਸ ਕੰਮ, ਫੇਰ ਜਾਣਾ ਮੈਂ ਦਾੜੀ ਵਾਲ ਕਟਾਈਏ, ਤੇ ਇੱਕ ਮਾੜਾ ਜਿਹਾ ਜਾਣਾ ਸੁਨਿਆਰੇ ਦੇ, ਲੋਕਟ ਜਿਹਾ ਲੈਣਾ ਇੱਕ, ਤੇ ਬਣੇ ਰਹੋ ਬਲੌਗ ਦੇ ਨਾਲ। ਯਾਰ ਕੁੱਤੇ ਦਾ ਬਹੁਤ ਮਾੜਾ ਹੋਇਆ। ਮੀਂਹ ਦੇਖੋ ਕਿੱਦਾਂ ਪਈ ਜਾਂਦਾ, ਕਿੱਥੇ ਕਿੱਥੇ ਮੀਂਹ ਪੈ ਗਿਆ ਤੁਹਾਡੇ ਵੱਲ? ਆ ਮੀਂਹ 'ਚ ਵੀ ਨਹੀਂ ਟਿਕਾ ਹੈਗਾ, ਪੂਰਾ ਬੱਦਲ ਹੈ। ਮੈਂ ਖਬਰ ਦੇਖਦਾ ਸੀ, ਕਹਿੰਦੇ ਬਿਜਲੀ ਪੈ ਗਈ ਮੁੰਡੇ ਦੇ, ਮੈਂ ਵੀ ਕਾਲੀ ਪਾਈ ਆ। ਬਾਈ ਸਾਲ ਦਾ ਮੁੰਡਾ ਸੀ ਵਿਚਾਰੇ ਤੇ ਬਿਜਲੀ ਪੈ ਗਈ, ਡੈਥ ਹੋ ਗਈ ਉਹਦੀ। ਬਹੁਤ ਮਾੜਾ ਹੋਇਆ, ਖੇਤਾਂ 'ਚ ਕੰਮ ਕਰਦਾ ਸੀ ਮੁੰਡਾ। ਤੇ ਮੀਂਹ ਆ ਤੇ ਪੂਰਾ ਆ। ਓ ਮਾਈ ਗॉड। ਚਲੋ ਚੱਲੀਏ ਆਪਾਂ ਹੁਣ ਛੇਤੀ ਛੇਤੀ।
ਤੈਨੂੰ ਕੀ ਪੈਂਦਾ ਵੀ ਵਿਆਹ ਕਿਸੇ ਦੇ।
ਤੇ ਮੈਂ ਤਾਂ ਇਕੱਲੇ ਜਾਣਾ, ਤੁਸੀਂ ਤਿਆਰ ਹੋ ਗਏ ਨਾਲ। ਤੁਹਾਨੂੰ ਤੁਹਾਨੂੰ ਤੁਸੀਂ ਦੱਸੋ, ਤੁਹਾਨੂੰ ਕੀ ਬਿਪਤਾ ਪਈ ਹੈ?
ਮੈਨੂੰ ਬਿਪਤਾ ਪਈ ਆ, ਮੈਂ ਕਿਹਾ ਫੇਰ ਮੈਂ ਇਹਨੂੰ ਫੋਨ ਕਰੀ ਜਾਊਂਗੀ, ਆ ਜਾ ਆ ਜਾ, ਕਿੱਥੇ ਰਹੇ ਆ, ਇੰਨਾ ਮੀਂਹ ਆ, ਹਨੇਰੀ ਆ। ਹੁਣ ਮੈਂ ਨਾਲ ਹਾਂ, ਮੈਨੂੰ ਕੋਈ ਟੈਨਸ਼ਨ ਨਹੀਂ।
ਅੱਛਾ, ਕੁੜੀ ਆ, ਮੈਂ ਚੱਕ ਕੇ ਲੈ ਚੱਲਾਂ ਕੋਈ ਮੈਨੂੰ?
ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਫਿਕਰ ਤਾਂ ਉਨਾ ਹੀ ਹੁੰਦਾ।
ਹਾਂ,
ਕੁੜੀਆਂ ਦਾ ਫਿਕਰ ਹੁੰਦਾ, ਮੁੰਡਿਆਂ ਦਾ ਫਿਕਰ ਹੁੰਦਾ। ਨਾਲੇ ਉਧਰ ਮੈਂ ਕਿਹਾ ਹਨੇਰੀ ਨਾਲ ਖੁੱਲ ਗਿਆ ਹੁਣ।
ਉਧਰ ਕਿੱਦਾਂ ਗੇਟ ਖੁੱਲ ਗਿਆ?
ਮੈਂ ਆ ਵੀ ਕੁੰਡਾ ਟੁੱਟ ਗਿਆ ਅੰਦਰ, ਗੋਲਡ ਕਲਰ ਨੂੰ ਹੋ ਗਿਆ।
ਹਾਂ, ਉਧਰ ਬਾਬੇ ਪੁਰਾਣੇ ਘਰੇ ਹਨੇਰੀ ਨਾਲ ਜਦੋਂ ਸਫਾਈ ਕਰਾਈ ਸੀਗੀ, ਉਦੋਂ ਗੇਟ ਪਤਾ ਨਹੀਂ ਕਿੱਦਾਂ ਖੁੱਲ ਗਿਆ। ਲੋਕ ਨਹੀਂ ਲਾਏ ਵੱਡੇ ਗੇਟ ਨੂੰ?
ਲਾਇਆ ਅੰਦਰ ਤੇ ਜਿੰਦਾ ਛੋਟੇ ਨੂੰ, ਵੱਡਾ ਉਹ ਕੁੰਡਾ ਖੁੱਲ ਗਿਆ।
ਤੁਸੀਂ ਉਤਰਨਾ, ਮੈਂ ਨਹੀਂ ਉਤਰਨਾ ਵੀ ਜੀ, ਜੇ ਕਹੇ ਤੂੰ ਉਤਰ ਜੇ ਮੈਂ।
ਤਾਰੂੰਗੀ ਤੈਨੂੰ ਫੜ ਕੇ ਬਾਹਾਂ ਲੱਤਾਂ ਨੂੰ।
ਹਾਂ, ਚਲੋ ਨਾਲੇ ਖਾਂਦੇ ਆ ਕੁਛ।
ਮੈਂ ਕਹਿੰਦਾ ਪਹਿਲਾਂ ਸਿੱਧੇ ਸ਼ਾਮ ਨੂੰ ਜਾਈਏ, ਦੋ ਜਿੰਦੇ ਲੈ ਆਈਏ। ਹੈਂ,
ਆਓ ਉੱਥੇ ਜਿੰਦੇ ਲੈ ਲਾਂਗੇ, ਜਿੰਦੇ ਲਾ ਦਾਂਗੇ।
ਆਹ ਜਿੰਦੇ ਹੋਰ ਦੋ ਲੈਣੇ ਪੈਣੇ।
ਹਨੇਰੀ ਆਈ ਬਹੁਤ ਆ ਬਾਬੇ, ਮੀਂਹ ਚੱਕੜ ਹਨੇਰੀ ਬਹੁਤ ਜ਼ਿਆਦੇ ਆ।
ਉੱਥੋਂ ਕੁਛ ਖਾਣਾ ਕੀ ਆ, ਇੱਥੇ ਲੱਗੀ ਜਾਗੋ ਲੱਗ
ਬਣੇ ਰਹੋ ਬਲੌਗ ਨਾਲ। ਆਪਣੇ ਜਾਗੋ ਵੀ ਆ ਗਵਾਂਢ 'ਚ, ਉਹਨਾਂ ਨੇ ਸਾਰਿਆਂ ਲਵਪ੍ਰੀਤ ਮੁੰਡਾ ਤੁਹਾਨੂੰ ਪਤਾ ਹੀ ਆ, ਉਹਦੀ ਭੈਣ ਦਾ ਵਿਆਹ ਆ, ਆਪਣੇ ਗਵਾਂਢ ਹੀ ਆ ਜਾਗੋ। ਤੇ ਪੈਗ ਸ਼ੁੱਗ ਵੀ ਸਾਰਾ ਆਪਣੇ ਪਿਆ ਆ, ਆਪਾਂ ਤੁਹਾਨੂੰ ਪਤਾ ਲਾਉਂਦੇ ਨਹੀਂ।
ਪਵਨ ਕੀ ਵੇਲੀ।
ਸੋ ਆਪਾਂ ਪਰ ਇੱਦਾਂ ਦੇ ਵਿਆਹ 'ਚ ਜਾਗੋ ਕਿੱਦਾਂ ਨਿਕਲੂਗੀ, ਮੈਂ ਤਾਂ ਉਹ ਉਹ ਟੈਨਸ਼ਨ ਪੈ ਗਈ ਆ ਹਨਾ।
ਔਖਾ ਔਖਾ।
ਜਾਂ ਤਾਂ ਸਾਡੇ ਹਾਂ, ਜਾਂ ਅੰਦਰ ਡੀਜੇ ਲਾ ਲੈਣ ਹਨਾ।
ਇੱਕ ਡੀਜੇ ਲਾ ਲਓਗੇ ਹਾਲ ਚ, ਜਿਹੜਾ ਵੱਡਾ ਆ।
ਚਲੋ ਗਾਇਸ, ਬਣੇ ਰਹੋ ਬਲੌਗ।
ਸ਼ਗਨ ਕਰ ਲਓਗੇ।
ਦੇਖੋ ਕਿੱਦਾਂ ਦੀ ਵਾਈਬ ਆ ਬਾਬਿਓ, ਮੀਂਹ ਮੀਂਹ, ਓ ਮਾਈ ਗॉड। ਮੌਸਮ ਦੇਖੋ ਕਿੱਦਾਂ ਦਾ ਹੋਇਆ ਪਿਆ, ਦਿਨੇ ਹਨੇਰਾ ਹੋ ਗਿਆ, ਹਜੇ ਤਿੰਨ ਵਜੇ ਆ। ਚੇਨ ਸੋਹਣੀ ਲੱਗਦੀ ਆ।
ਕਿਆ?
ਬਾਜ਼ੀਆਂ ਦੀ ਆ, ਵਾਈਟ ਗੋਲਡ ਆ ਇਹ। ਵਾਈਟ ਗੋਲਡ ਪਤਾ ਤੇਰੇ ਕੋ? ਚਿੱਟਾ ਸੋਨਾ ਉਹ ਹੈ, ਬਹੁਤ ਫੈਂਸੀ ਹੈ। ਚਲੋ ਜਾਈਏ ਬਾੜੀ। ਭੈਣ ਦੇ ਲੋਹਾਂ ਨੂੰ ਜਾਣ ਕੇ ਲਗਾ ਰਿਹਾ ਤੂੰ ਮੈਨੂੰ ਲੱਗਦਾ ਹਨਾ, ਹੱਸਦਾ ਆ। ਓਹੋ ਓਹੋ ਗਾਇਸ, ਕਿੱਧਰੋਂ ਲੰਘਣਾ ਮੈਂ ਹੁਣ? ਗਾਇਸ ਗਾਇਸ ਦੱਸੋ ਕਿੱਧਰੋਂ ਜਾਈਏ ਹੁਣ? ਪਾਣੀ ਪਾਣੀ ਹੋ ਗਿਆ, ਹੁਣ ਹੋ ਗਿਆ ਆਪਣੇ ਡਨ। ਬੀਅਰਡ ਮੈਂ ਵਧਾਉਣੀ ਆ, ਬੀਅਰਡ ਹੁਣ ਵਧਾਉਣੀ ਆ ਆਪਾਂ, ਯਾਨੀ ਕਿ ਇੱਥੋਂ ਐ ਕਟਾਈ ਆ ਥੋੜੀ ਬਸ। ਆਹ ਦੇਖ ਲਾ, ਵਾਲ ਵੀ ਨਹੀਂ ਕਟਾਏ ਹੈਗੇ, ਉਦਾਂ ਹੀ ਆ। ਤੇ ਮੰਮੀ ਚੰਗੀ ਕਸੂਤੀ ਆਈ, ਪਹਿਲਾਂ ਉਹ ਕਿਸੇ ਦੇ ਵਾਲ ਕੱਟ ਲਾਏ, ਹੁਣ ਅਗਲੇ ਨੇ ਸਿੱਧਾ ਮੇਰੇ ਥੋੜੀ ਡਾਇਰੈਕਟ ਲੱਗ ਜਾਣੇ ਹਨਾ। ਫੇਰ ਵੀ ਆਪਣਾ ਭਾਈ ਆ, ਕਹਿੰਦਾ ਬਹਿ ਜਾ ਦੋ ਮਿੰਟ। ਤੇ ਮਾਤਾ ਵੇਟ ਕਰੀ ਜਾਂਦੀ ਹਜੇ ਸੂਟ ਦੇਖਣਾ ਮੰਮੀ ਨੇ। ਨਾਲ ਆ ਗਈ, ਮੈਂ ਕਿਹਾ ਚੱਲ ਨਾਲ ਹੀ ਤੁਰ ਚੱਲ ਪਾ ਨਾ।
ਤੇ ਇਹ ਕਹਿੰਦਾ ਮੈਂ ਵੀ ਜਾਣਾ ਕੱਲ ਨੂੰ ਵਿਆਹ ਤੇ, ਇਹਨੂੰ ਸੱਦਿਆ ਮੁੰਡੇ ਵਾਲਿਆਂ ਨੇ, ਅਸੀਂ ਕੁੜੀ ਵਾਲਿਆਂ ਨੂੰ ਸਾਡੇ ਪਿੰਡੋਂ। ਚਲੋ ਕੱਲ ਨੂੰ ਬਾਕੀ ਦੇਖਦੇ ਆਂ। ਬਿਜਲੀ ਬਹੁਤ ਲਸ਼ਕਦੀ ਵਾ ਗਾਇਸ, ਕਰ ਦਈਏ ਫੋਨ ਬੰਦ। ਕੱਲ ਕਹਿੰਦੇ ਮੁੰਡਾ ਸੀਗਾ ਬਾਈ ਸਾਲ ਦਾ ਵਿਚਾਰਾ, ਖੇਤਾਂ 'ਚ ਆਲੂ ਚੁਗਦਾ ਸੀ, ਉਹਦੇ ਉੱਪਰ ਬਿਜਲੀ ਪੈ ਗਈ। ਕਹਿੰਦੇ ਇਹਦਾ ਸਿਰ ਦੇ ਵਿੱਚ ਦੀ ਬੜੀ ਲੱਤਾਂ ਥਾਣੀ ਨਿਕਲ ਗਈ, ਦੇਖ ਲਓ ਐਨ ਡੈਡ ਹੀ ਕਰਤਾ ਬੰਦਾ। ਹੈਲੋ ਗਾਇਸ, ਕੀ ਹਾਲ ਚਾਲ ਨੇ ਤੁਹਾਡੇ? ਫੌਜਾਂ ਰੈਡੀ ਹੋ ਕੇ ਨਿਕਲੀਆਂ ਨੇ ਅੱਜ। ਮੰਨਦੀਆਂ ਨਹੀਂ ਸੀ ਮੇਰਾ ਕੁਛ ਕਰਨ ਦਾ। ਬਾਈ ਆਪਣਾ ਉਰੇ ਵੀਡੀਓ ਬਣਾਉਂਦਾ ਹੁੰਦਾ ਵਧੀਆ, ਰੀਲਾਂ ਰੂਲਾਂ ਐਡਿਟ ਕਰ ਦਿੰਦਾ ਹੁੰਦਾ, ਤੇ ਉਹ ਕਹਿੰਦਾ ਚੱਲ ਆਜਾ ਬਣਾਉਂਦੇ ਆ ਘੜੀ, ਤੇ ਉਹਦੇ ਗਾੜੀ ਚੱਲਾ ਸੀਗਾ। ਪਹਿਲਾਂ ਗੈਸ ਸਟੇਸ਼ਨ ਗਿਆ, ਤੇਲ ਪਵਾਇਆ, ਤੇ ਹੁਣ ਆ ਗਿਆ ਮੈਂ ਹੈਗਾ ਬਰਿਆਲ। ਤੇ ਉਹਨੂੰ ਕਰਦਾ ਫੋਨ ਮੁੰਡੇ ਨੂੰ, ਬਣਾਈਏ ਵੀਡੀਓ। ਲੋਕੀ ਪਾਉਂਦੇ, ਮੈਂ ਕਿਹਾ ਅਸੀਂ ਪਾ ਦਿਆ ਕਰਾਂਗੇ। ਕੱਪੜੇ ਲਿਆਂਦੇ ਦੋ ਕੁ, ਮੈਂ ਕਿਹਾ ਉਹ ਪਾ ਕੇ ਛੇ ਸੱਤ ਬਣਾ ਲਾਂਗੇ ਇੱਕ ਵਾਰੀ, ਮੁੜ ਕੇ ਪਾਏ ਮੁੜ ਕੇ ਪਾਈ ਜਾਇਆ ਕਰਾਂਗੇ।
ਕਰੀ ਲੈ ਲਈ ਥੋੜੀ ਬਹੁਤੀ ਕਿ ਕਿ- ਕਿੱਦਾਂ, ਹਾਂ, ਕਿੱਦਾਂ ਕਰਨੀ ਆ।
ਕਿ ਕਿਵੇਂ ਕਰਨੀ ਸੈਟਿੰਗ ਇਹਨੂੰ।
ਮੇਰਾ ਉਹ ਅਕਾਊਂਟ ਮੇਰਾ ਹੁਣ ਵਧੀਆ ਚੱਲ ਰਿਹਾ ਆ, ਵਿਊ ਆ ਰਹੇ ਆ ਵਧੀਆ, ਬੰਦਿਆਂ ਨਾਲ ਕਲੈਬ ਮਾੜੀ ਮੋਟੀ ਜਿਹੜੇ।
ਹਾਂ, ਸਾਡਾ ਕਾ ਗਰੀਬਾਂ ਦਾ, ਕਿਤੇ ਸਾਡੇ ਵੀ ਮਾੜੇ ਮੋਟੇ ਚੜ੍ਹਨਗੇ।
ਮੈਨੂੰ ਤਾਂ ਹਾਂ ਉਹ ਨਹੀਂ ਪਤਾ ਯਾਰ, ਮੈਂ ਕਰੂੰਗਾ ਕੋਈ ਨਹੀਂ ਬਾਈ। ਆਹ ਸਾਡੀ ਇੱਥੇ ਹਵੇਲੀ ਆ, ਪਸ਼ੂ ਪਸ਼ੂ ਇੱਥੇ ਬੰਨੇ ਹੁੰਦੇ।
ਇਹ ਭਰਾ ਆਪਣਾ ਵਧੀਆ ਬਣਾਉਂਦਾ ਵੀਡੀਓ। ਆਹ ਹਵੇਲੀ ਤੁਹਾਡੀ ਆ?
ਹਾਂ, ਆਹ ਇੱਧਰ ਚੰਨ ਜੀ ਬਾਈ ਹੋਰ।
ਹਾਂ, ਇੱਥੇ ਵਧੀਆ ਲੋਕੇਸ਼ਨ ਹੈ ਉੱਦਾਂ ਹਨਾ, ਲਾਈਕ
ਹਾਂ, ਲੋਕੇਸ਼ਨ ਬਹੁਤ ਵਧੀਆ ਆਪ, ਦਰਖਤ ਬਹੁਤ ਵਧੀਆ ਆਉਂਦੇ ਫੋਨ ਦੇ ਵਿੱਚ। ਆਹ ਆਹ ਹੀ ਦਰਖਤ ਬਹੁਤ ਵਧੀਆ ਆਉਂਦਾ ਇੱਥੋਂ ਇੱਥੋਂ ਖੜ ਕੇ।
ਮੋੜ ਕੇ ਕਿਤੇ ਮੋੜ ਕੇ ਲਿਆਉਂਦੇ ਉੱਧਰੋਂ। ਇਹ ਦੇਖੋ ਬਾਬੇ, ਸਾਡੀ ਅੱਜ ਤੇ ਵੀਡੀਓ ਬਣਾਉਣੀ ਐ, ਲੱਗਦੀ ਕਿ ਨਹੀਂ ਓਲਡ ਟੱਚ। ਸਿਵਿਆਂ 'ਚ ਹੀ ਬਣਾਈਏ ਰੀਲ ਇੱਕ,
ਸੀਵੀਆਂ ਚ ਰਹਿੰਦਾ ਇਹ, ਸੀਵੀਆਂ ਚ ਰਹਿ।
ਜੱਟ ਸਿਵਿਆਂ 'ਚ ਲੰਘਿਆ, ਚੜੇਲ ਟੱਕਰੇ ਨਾ ਹੀ ਟੱਕਰੇ ਚੜੇਲ। ਅੱਛਾ ਹਾਂ, ਜੈਗਵਾਰ ਵਾਲੀਆਂ, ਓਕੇ। ਆਏ ਬਾਅਦ ਚ ਲਾਉਂਦੇ ਆ ਨਾ ਸ਼ਾਟ ਤੇ।
ਆਹੋ, ਜਦੋਂ
ਭਰਾ ਵੀ ਐਨਕਾਂ ਲੈ ਕੇ ਆਇਆ ਸੀ, ਕਹਿੰਦਾ, ਮੈਂ ਕਿਹਾ ਮੈਂ ਮੈਂ ਪਹਿਲਾਂ ਚੱਕ ਲਈਆਂ ਸੀ, ਮੈਂ ਕਿਹਾ ਐਨਕਾਂ ਨੇ ਵਧੀਆ ਸ਼ਾਟ ਆਉਣਾ।
ਆਹੋ।
ਲੋਕੇਸ਼ਨ ਚੈੱਕ ਕਰੋ ਸਾਡੀ ਕਿੰਨੀ ਸੋਹਣੀ ਆ। ਚਲੋ ਗਾਇਸ, ਕਰ ਲਈਏ ਕੰਮ, ਹੁਣ ਆਪਾਂ ਕਰਦੇ ਆਂ ਫਿਰ ਬਲੌਗ ਠਹਿਰ ਕੇ। ਬਾਏ ਬਾਏ ਗਾਇਸ। ਉਹ ਲੋਕੇਸ਼ਨ ਹੋ ਗਈ ਆਪਣੀ ਕੰਪਲੀਟ, ਸ਼ਾਟ ਲੈ ਲਿਆ ਭਾਜੀ ਨੇ। ਹੁਣ ਆਪਾਂ ਆ ਗਏ ਉਰੇ। ਹੁਣ ਇੱਥੋਂ ਕਾਨਿਆਂ ਦੇ ਵਿੱਚ ਨਹੀਂ ਹੁੰਦਾ ਕੰਦੇ ਕੱਲੀ ਬਹਿ ਕੇ ਸੋਚੀ ਨਾ, ਇਦਾਂ ਆਪਾਂ ਸ਼ਾਟ ਲੈਣੇ ਆ। ਆਹ ਦੇਖੋ, ਲਾਈਕ ਘੈਂਟ ਗੱਲਬਾਤ ਆ।
ਗੱਡੀ
ਕਿੱਧਰ ਯੈਸ ਕਰਾ ਰਿਹਾ, ਫੋਕਸ ਦੇ ਰਿਹਾ, ਕਿੱਥੋਂ ਲੈਣਾ ਹੈ। ਕਦੀ ਧਿਆਨ ਨਹੀਂ ਦਿੱਤਾ, ਹੁਣ ਮੈਨੂੰ ਪਤਾ ਕਿੱਧਰ ਸ਼ੌਂਕ ਜਿਹਾ ਚੜਿਆ, ਮੈਂ ਕਿਹਾ ਬਣਾਇਆ ਕਰੀਏ।
ਓਕੇ ਰਿਪੋਰਟ ਹੈ। ਸ਼ੋਟ ਚੈੱਕ ਕਰੋ ਸਿਰਾ ਗੱਲ। ਉਹ ਮਗਰ ਦਰਖਤ ਵੀ ਕਿੰਨਾ ਸੋਹਣਾ ਲੱਗਦਾ ਹਨਾ। ਤੈਨੂੰ ਹਿਸਾਬ ਜਿਹਾ ਆਇਆ ਸਤਾਰ, ਮੈਂ ਦੇਖ ਲਿਆ ਵੀਡੀਓ ਬਣਾਉਣ ਦਾ।
ਹਾਂਜੀ, ਮੈਨੂੰ ਮੈਂ ਯਾਰ ਕਾਫੀ ਟਾਈਮ ਦਾ ਬਾਈ ਇੱਦਾਂ ਕੰਮ ਕੁੰਮ 'ਚ ਪਿਆ ਨਾ।
ਹਾਂ, ਸਿਸਟਮ ਲੱਗ ਗਿਆ ਤੇਰਾ। ਰੂਟਰ ਫਿਲਮ ਵਾਲੇ ਦੇ ਲਾ ਲੋਕੇਸ਼ਨਾਂ ਲੱਭਦੇ ਹੁੰਦੇ ਆ ਆਪਣੇ ਉਰੇ ਪਿੰਡਾਂ ਦੇ ਵਿੱਚ ਹੀ ਆ ਨਾ।
ਹੋਰ ਹੋਰ ਬਾਈ, ਪਹਿਲਾਂ ਮੈਨੂੰ ਨਾ
ਕਮੀਜ਼ ਹੁਣ ਲਾ ਲਈ ਆ, ਹੁਣ ਉਹ ਕਮੀਜ਼ ਦੇ ਵਿੱਚ ਬਣ ਗਈਆਂ ਨੇ ਇਹਦੇ ਵਿੱਚ, ਤੇ ਹੁਣ ਆਹ ਟੀ-ਸ਼ਰਟ 'ਚ ਬਣਾਵਾਂਗੇ। ਇਹ ਤੋਂ ਬਾਅਦ ਇੱਕ ਹੋਰ ਪਈ ਆ ਗੱਡੀ ਦੇ ਵਿੱਚ, ਫਿਰ ਉਹ ਬਣਾਵਾਂਗੇ। ਬਸ ਲੱਗੇ ਹੋ ਆ, ਬਾਬਾ ਭਲੀ ਕਰੂ। ਆ ਮੈਂ ਓ ਮਾਈ ਗॉड। ਨਹੀਂ ਨਹੀਂ, ਸੌਰੀ ਕਾਹਦੀ ਦੱਸ ਮੈਂ, ਇਹ 'ਚ ਕੀ ਚੱਕਰ ਆ? ਮੈਨੂੰ ਤਾਂ ਵਧੀਆ ਲੱਗੀ, ਮੈਂ ਪਸੰਦ ਕੀਤੀ ਜਗ੍ਹਾ ਇਹ।
ਇੱਥੇ ਵੀ ਖਾ। ਮੈਂ ਤੁਹਾਨੂੰ ਤਾਂ ਹੀ ਕੀਤਾ ਸੀ, ਤੁਸੀਂ ਕਹਿੰਦੇ ਸੀ ਸਾਫ ਸਿਆਸੀ ਬਣਾਉਣਾ ਸ਼ਾਰਟ, ਤੁਸੀਂ ਕਹਿੰਦੇ ਸੀ ਸਾਫ ਸਿਆਸੀ ਬਣਾਉਣਾ।
ਬਾਬੇ ਦੇਖ ਕਿੰਨੀ ਘੈਂਟ ਗੱਲ ਆ। ਹੈਂ, ਉੱਥੇ ਤਾਂ ਸਾਰੇ ਬਣਾਉਂਦੇ ਯਾਰ, ਆਪਾਂ ਵੱਖਰੀਆਂ ਜਿਹੀਆਂ ਰੱਖਣੀਆਂ ਲੋਕੇਸ਼ਨਾਂ।
ਆਹੋ
ਸੱਪ ਸੁੱਪ ਨਾ ਹੋਵੇ, ਧਿਆਨ ਰੱਖੀ।
ਹਾਂਜੀ ਹਾਂਜੀ।
ਆ ਟੀ-ਸ਼ਰਟ ਚ ਲੈਣੇ ਹੋਰ ਸ਼ਰਟ ਕਿ ਨਹੀਂ ਤਾਂ ਪਾ ਲਵਾਂ?
ਇੱਕ ਇੱਕ ਅੱਧਾ ਸ਼ਾਟ ਲੈਣਾ ਮੈਂ ਮੈਨੂੰ ਇੱਥੇ ਲੈਣਾ।
ਲੋਕੀ ਦੇਖਦੇ ਕਹਿੰਦੇ ਹੁਣ ਕਿਤੇ ਭੰਗੇ ਤਾਂ ਨਹੀਂ ਮਾਰਨ ਲੱਗੇ। ਇੱਥੇ ਖੜਾ ਆ, ਸਹੀ ਲੱਗਦੀ ਨਾਲ ਕਮੀਜ਼ ਟੰਗੀ ਉਹਨੇ।
ਹਾਂਜੀ।
ਲਓ ਬਾਬੇ, ਹੁਣ ਕੱਪੜੇ ਲਾ ਕੇ ਹੁਣ ਕਾਲੀ ਪਾਉਣੀ ਆਪਾਂ। This one ਇੱਥੇ ਦੇਖੀ।
ਉਹ ਉਹ ਆਹੋ ਜੀ, ਇੱਥੇ ਇੱਕ ਉਹ ਪਿੱਪਲ ਦਾ ਲੈਣਾ, ਉਹ ਪਿੱਪਲ ਦੇਖੋ ਕਿੰਨਾ ਵਧੀਆ ਮੈਂ ਉਹ।
ਓਕੇ, ਇੱਥੇ ਖੜਾ। ਹੁਣ ਕਾਲਜ ਯੂਨੀਫਾਰਮ ਚੇਂਜ ਸਹੀ ਹੈ।
ਹਾਂਜੀ।
ਲਾਸਟ ਸ਼ਾਟ ਸੀ ਬਾਬੇ।
ਉਹ ਪੌੜੀਆਂ ਤੇ ਤਾਂ ਨਹੀਂ ਲੈਣਾ ਬਈ? ਉਹ
ਇਹਦੇ ਉੱਪਰ ਮੈਂ ਪਾਣੀ ਦੇ ਵਿੱਚ ਇੱਟਾਂ ਮਾਰ ਰਿਹਾ ਬਹੁਤ ਸੈਡ ਹੋ ਕੇ, ਮਗਰ ਨਸਰਤ ਫਤਿਹ ਅਲੀ ਖਾਨ ਦਾ ਗਾਣਾ ਲੱਗਾ।
ਉਹ ਬਈ ਪੌੜੀਆਂ ਉਹ ਦੇਖੋ, ਉਹ ਨੇ ਪੌੜੀਆਂ ਬਣੀਆਂ ਨਾ
ਕਿਹੜੀ? ਹੁਣ ਤੂੰ ਦੇਖ ਲੈ ਉਸ ਹਿਸਾਬ ਵੀਡੀਓ ਦੇ ਹਿਸਾਬ ਨਾਲ ਚੱਲ ਦੇਖ ਲੈ ਕਿੰਨੇ ਕੁ ਬਣ ਗਿਆ, ਫਿਰ ਉਸ ਹਿਸਾਬ ਦੇ ਨਾਲ ਇਹਦਾ।
ਤੇ ਉਹਦੇ ਵਿੱਚ ਸ਼ਾਰਟ ਮੈਂ ਆਪੇ ਕੱਢ ਲਾਂਗੇ ਬਈ, ਟੈਨਸ਼ਨ ਨਾ ਲਓ ਜੀ।
ਚੱਲ ਸਹੀ ਆ।
ਹੂੰ।
ਬੜਾ ਪੰਗਾ ਪਿਆ ਬਾਬਾ। ਅੱਗੇ ਆਪਾਂ ਮੈਂ ਤਾਂ ਉੱਦੇ ਸੱਟ ਦਿੰਦਾ ਹੁੰਦਾ ਸੀਗਾ ਹਨਾ। ਜੇ ਆਪਾਂ ਚਲਾਉਣੀ ਆ ਵੀਡੀਓ ਤਾਂ ਕਈ ਕੁਛ ਕਰਨਾ ਪੈਂਦਾ ਹਨਾ।
ਹੋਰ ਹੋਰ ਇੱਕ ਵਾਰੀ ਇੱਥੇ ਬਹਿ ਜਾਓ, ਮੈਂ ਤਾਂ ਥੱਲੇ ਸ਼ਾਟ ਲੈਣਾ ਸਿਰਫ ਨਾਰਮਲੀ ਆ ਆ ਹੀ ਲੈਣਾ।
ਹੂੰ, ਓਕੇ ਓਕੇ ਬਾਬੇ, ਉਹ ਹੋ ਗਿਆ ਆਪਣਾ ਡਨ ਸਾਰਾ। ਬਾਈ ਕਰ ਰਿਹਾ ਹੁਣ ਐਡਿਟ, ਉਹਦਾ ਕੰਮ ਰਹਿ ਗਿਆ ਉਸਤਾਦ ਦਾ, ਆਪਣਾ ਕੰਮ ਫਿਨਿਸ਼ ਹੋ ਗਿਆ। ਬਾਈ ਹੁਣ ਕਰੂਗਾ ਇਹਨੇ। ਓਕੇ ਰਿਪੋਰਟ ਬਣੀ ਉਸਤਾਦ ਸਾਰੀਆਂ ਨਾ।
ਹਾਂਜੀ ਬਾਈ।
ਓਕੇ ਜਾਨ, ਧੰਨ ਧੰਨਵਾਦ ਬਹੁਤ ਬਹੁਤ ਤੁਹਾਡਾ, thank you so much.
Okay okay ਬਾਈ।
ਮਿਲਦੇ ਆ। ਇਹ ਐਨਕਾਂ ਲਾਈ ਸੀ ਤੇ
Okay bye bye bye.
ਮੇਰੇ ਵਾਲੀਆਂ ਤਾਂ ਇੱਥੇ ਰੱਖ ਦੇ, ਚੱਲ ਲਾ ਹੀ ਲੈਣਾ ਮੈਂ। ਲੋ ਗਾਇਸ, ਬਣ ਗਈਆਂ ਆਪਣੀਆਂ ਰੀਲਾਂ, ਚੱਲੀਏ ਘਰ ਨੂੰ ਜਾ ਕੇ ਪਾਈਏ ਪੱਠੇ ਪੁੱਠੇ ਹੁਣ।
ਬਾਈ ਨੂੰ ਛੱਡਤਾ ਉਰੇ। ਹਾਂ ਗਾਇਸ, ਵੀਡੀਓ ਬਹੁਤ ਘੈਂਟ ਬਣੀ ਆ, ਸਿਰਾ ਲੱਗ ਗਿਆ ਐਨ, ਓਕੇ ਰਿਪੋਰਟ ਹੋ ਗਈ ਆ। ਤੇ ਸੰਡੇ ਅੱਜ ਜਾਣਾ ਗੁਰੂ ਘਰੇ। ਨਹੀਂ ਚੱਲੀਏ, ਚੱਲਦੇ ਆ, ਜਾਓ। ਇਸ ਫੁਕਰੀ ਟਾਈਮ you know ਫੁਕਰਾ ਮੈਂ ਬਹੁਤ ਵੱਡਾ ਆ, ਫੁੱਦੂ ਬੰਦੇ ਆ ਅਸੀਂ ਜਮਾਂ ਸਿਰੇ ਦੇ, ਜਮਾਂ ਫੁੱਦੂ ਬੰਦੇ ਆ ਅਸੀਂ। ਤਕੜੇ ਨਾਲ ਨਹੀਂ ਖੜੀਦਾ, ਮਾੜੇ ਨਾਲ ਖੜੀਦਾ, ਤਕੜੇ ਦੀ ਢੂਈ ਨਹੀਂ ਮਾਰੀਦੀ ਅਸੀਂ। ਤੇ ਬੰਦੇ ਫੁੱਦੂ ਅਸੀਂ ਇੱਦਾਂ ਦੇ ਆ, ਜਦੋਂ ਔਖੇ ਟਾਈਮ ਸਾਰੇ ਹੱਥ ਖੜੇ ਕਰ ਜਾਂਦੇ ਨੇ, ਉੱਥੇ ਅਸੀਂ ਫੁੱਦੂ ਬੰਦੇ ਖੜ੍ਹ ਜਾਈਦਾ। ਸੋ ਜਿਹੜੇ ਆਪਾਂ ਨਾਲ ਮਿਲੇ ਵਰਤੇ ਨੇ, ਜਿਹਨਾਂ ਨੇ ਆਪਣੇ ਨਾਲ ਰੋਟੀ ਖਾਧੀ ਆ, ਉਹਨਾਂ ਨੂੰ ਪਤਾ ਕਿਵੇਂ ਦੇ ਅਸੂਲਾਂ ਦੇ ਜੱਟ ਆ ਆਪਾਂ, ਕਿਵੇਂ ਦੇ ਬੰਦੇ ਆ ਨਾ। ਚਲੋ ਚੱਲਦੇ ਆ ਗੁਰੂ ਘਰੇ, ਬਣੇ ਰਹੋ ਬਲੌਗ ਦੇ ਨਾਲ। ਹਾਂ,
ਰਾਤਾਂ ਨੂੰ ਕਰਕੇ
ਦੌੜ ਗਏ ਲੈ। ਹਾਂ, ਮੈਂ ਕੈਮਰਾ ਔਨ ਕੀਤਾ, ਉਹ ਚਲੇ ਵੀ ਗਏ। ਆ ਆ ਇੱਧਰ ਕੌਣ ਇੱਧਰ ਇੱਥੇ ਸੀਗੇ ਬੈਠੇ। ਉਹ ਉਹ ਲੁੱਕ ਗਏ ਥੱਲੇ। ਉਹ ਦੇ ਉਹ ਬਾਬੇ ਸੂਰ, ਉਹਦੇ ਉਹ ਦੌੜ ਗਏ।
ਕਣਕ ਪੱਟਣੀ ਮਨੀ ਨਹੀਂ ਆਹ ਪੱਟੀ ਆਹ ਮੈਨੂੰ ਲੱਗਦਾ ਪੱਟੀ ਆ।
ਸਾਡੇ ਵੱਲ ਬਹੁਤ ਸੂਰ ਆਹੋ, ਇਹਨਾਂ ਦੇ ਕੰਮ ਆ, ਇਹਨਾਂ ਨੂੰ ਮਾਰ ਵੀ ਨਹੀਂ ਸਕਦੇ ਨਾ, ਬੈਨ ਕੀਤਾ ਆ ਕਹਿੰਦੇ।
ਹਾਂ ਦੇਖ ਮੂੰਹ ਮਾਰ ਮਾਰ ਕੇ ਖਾਲਾਂ ਕਿੱਦਾਂ ਬਣਾਈਆਂ, ਖਾਲਾਂ ਬਣਾਈਆਂ।
ਆਹ ਦੇ ਕਿੱਦਾਂ ਖਾਲਾਂ ਬਣਾਈਆਂ ਇਹਨਾਂ ਨੇ। ਚਲੋ ਚਲੀਏ ਘਰ ਨੂੰ, ਮੱਥਾ ਟੇਕ ਲਿਆ ਆਪਾਂ।
ਸਾਡੇ ਖੇਤਾਂ 'ਚ ਘੱਟ ਆ, ਭਵਨ ਕੇ ਖੇਤਾਂ 'ਚ ਬਹੁਤ ਆ।
ਸੂਰ ਬਹੁਤ ਆ ਸਾਡੇ ਵੱਲ, ਲੈ ਜਾਓ ਕਿਸੇ ਨੇ ਲਿਆਣੇ ਹੋਏ ਤਾਂ।